ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ, ਤੇ ਹੁਣ ਚੱਲੇ ਅੱਜ ਆਪਾਂ ਦੇਸੇ ਵਾਲੇ ਫਾਰਮ ਤੇ ਖਾਦ ਪਾਉਣ।
ਥੋੜਾ ਤੇ ਲੋੜ ਪਈ ਤੇ ਉਹ ਝੋਲੀਆਂ
ਵੱਡਾ ਬਾਪੂ ਚਲਾਉਂਦਾ ਟਰੈਕਟਰ। ਕੱਲ ਵੋਟਾਂ ਸੀ, ਕੱਲ ਫਿਰ ਕੋਈ ਕੰਮ ਕਾਰ ਨਹੀਂ ਕੀਤਾ ਤੇ ਨਾ ਕੱਲ ਫਿਰ ਵਲੌਗ ਹੀ ਬਣਾਇਆ। ਤੇ ਅੱਜ ਹੁਣ ਚੱਲੇ ਆ। ਕਾਜੀਤ ਸਿੰਘ ਕਾਲੂ ਬਾਠ, ਰਾਜਵੀਰ ਸਿੰਘ, ਦਲੇਰ ਸਿੰਘ ਮਹਿੰਦੀ, ਮਹਿੰਦਰ ਮੋਦੀ ਤਾਂ ਦੱਸਦਾ ਤੁਹਾਨੂੰ ਪਤਾ ਹੀ ਆ।
ਆਹ ਕਿਹੜਾ ਬੂਟਾ ਜਿਹੜਾ ਸਰਕੜੇ ਦਾ ਵਾ?
ਕਿਹੜਾ
ਆਹੋ, ਦੱਸਦਾ ਤੈਨੂੰ ਪਤਾ ਹੀ ਆ ਫਿਰ।
ਆਹ ਸਰਕੜਾ ਹੀ ਆ ਨਾ ਆਵੇ।
ਆੜਾ ਨਹੀਂ, ਇਹ ਤਾਂ ਗਾਂ ਵਾ ਗਾਂ ਵਾ ਗਾਂ ਵਾ ਸਰਕੜਾ ਵਾ ਆਪਾਂ ਥੋੜੋ ਆ ਤਾਂ ਪਰਲੇ ਤੇ ਪਾਉ ਲੱਦ ਕੇ ਲੈ ਆਉਣੀ ਤੁਹਾਡੀ।
ਤੇ ਹੁਣ ਅਸੀਂ ਚੱਲੇ ਅੱਜ ਆਪਣੇ ਦੇਸੀ ਵਾਲੇ ਫਾਰਮ ਤੇ ਖਾਦ ਪਾਉਣ ਵਾਸਤੇ।
ਸਰਕੜਾ ਓਏ ਜਿਹੜਾ ਚੀਰ ਵੜੇ ਪਾਉਂਦਾ। ਆਹੋ ਆਹੋ, ਉਹ ਸਿੱਧਾ ਜਿਹੜਾ ਵੱਢ ਕੇ
ਮੌਸਮ is the awesome.
ਚੀਰ ਵੜੇ ਪਾਉਂਦਾ ਜਿਹੜਾ ਪਤਾ
ਕਿੱਦਾਂ ਹੈ, ਕਾਇਮ ਆ?
ਮੈਂ ਪੂਰੇ ਗਏ ਆਨੰਦ ਵੱਜੇ ਆ।
ਹਾਂ, ਆਨੰਦ ਆ।
ਦਰਿਆ ਦੇ ਵੜੇ ਆਪਣੇ ਹੁੰਦੇ।
ਹਾਂ,
ਕਾਂਟ ਬੁੱਲਾਂ ਦੇ ਕਿ ਫੁੱਲਾਂ ਦੇ?
ਫੁੱਲਾਂ ਦੇ।
ਹਾਂ, ਤੇਰੇ ਕਿਦਾਂ, ਤੂੰ ਕਿਤਨਾ ਮੂੰਹ ਬਣਾਇਆ ਅਬਦਾਲੀ?
ਹਾਂ,
ਕਿਤਨਾ ਮੂੰਹ ਬਣਾਇਆ ਟੁੱਟਾ ਆ?
Bye bye bye.
Bye ਬਾਏ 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 ਕਰਦਾ ਈ।
ਇਹ ਅਬਦਾਲੀ ਆ।
ਆਏ ਦੇਸੇ ਵਾਲੇ ਫਾਰਮ ਜਾ ਕੇ ਪਤਾ ਲੱਗਣਾ,
ਬਾਏ ਬਾਏ ਤੇ ਹੋਣੀ ਆ ਜਿਹੜਾ ਤੀ ਮੋਰੇ ਬਾਏ।
ਦੇਸੇ ਵਾਲੇ ਫਾਰਮ 'ਚ ਪਤਾ ਲੱਗਣਾ ਜਾ ਕੇ।
ਜਾਣ ਦੇ ਜਾਦੀ ਇਹ ਕਿਹੜੀ ਆ ਝੋਨਾ ਵਾ ਜੇ ਚੁਕਾਉਣਾ।
ਨਹੀਂ ਪੈ ਨਹੀਂ ਸੌਖੀ, ਇਹਦੇ ਇਹਦੇ ਜਾਣਾ ਭੱਜੇ ਆਪਾਂ।
ਹਾਂ, ਨਜ਼ਾਰੇ ਆ।
ਅੱਜ ਨਿਆਰੇ ਖਾਦ ਉਦਾਂ ਦੀ ਅੱਜ।
ਤੇਰਾ ਜੋ ਤੇ ਮੈਂ ਉੱਪਰ ਆ ਢੇਲੇ ਪੈਣ ਫੇਰ ਮੁੜ ਕੇ ਤੇਰੇ ਪਾਰ ਨਹੀਂ ਤੇ ਲੈਣੇ ਅੱਜ ਘਟਿਆ ਉਹ ਜਿਹੜਾ ਪਾਰ ਆਪਾਂ ਭਰਦੇ ਉਹ ਜ਼ਿਆਦੇ।
ਇਹ ਚ ਨੀ ਢੇਲੇ ਹੈਗੇ, ਉਹ ਪਾਰ ਵਾਲੀ ਪਾਰ ਵਾਲੀ ਜ਼ਿਆਦੇ, ਪਾਰ ਵਾਲੀ ਦੇ ਦੋ ਬੰਦੇ ਰੇਹੜੀ ਤੇ ਲੱਗੇ ਇਹਦੇ
ਆਹੋ, ਜਿਹੜੇ ਆ ਸਾਹ ਵਧੀਆ ਖਾਦਾ ਬਾਹਰ ਬਹੁਤ ਢਿੱਲੇ। ਆਹੋ ਆਹੋ, ਉਹਦਾ ਬਹੁਤ ਮੰਦਾ ਹਾਲ ਸੀ ਤੇ ਬਹੁਤ ਜ਼ਿਆਦਾ ਕੰਮ ਗੜਬੜੀ।
ਆ। ਸੰਧੂਆ ਵੇਖਿਆ ਮੈਂ ਕੱਲ ਦੇ ਟਰੈਕਟਰ ਚੜਾਉਂਦੇ ਏਦਾਂ।
ਕਣਕਾਂ ਬਹੁਤ ਸੋਹਣੀਆਂ ਸਾਰੀਆਂ। ਆਹ ਵਾਲੀ ਕਣਕਾਂ ਭਰਤੀ ਇੱਥੋਂ ਵਾਲੀ ਤੇ ਵਧੀਆ ਕਣਕ ਸਾਰੀ। ਕਿਰਪਾ ਪੂਰੀ ਮਾਲਕ ਦੀ। ਲਓ ਵੀ ਜਵਾਨੋ, ਪਹੁੰਚ ਗਏ ਆਪਾਂ ਖੇਤਾਂ ਦੇ ਵਿੱਚ ਹੁਣ, ਤੇ ਹੁਣ
ਉੱਪਰ ਤਾਂ ਨਹੀਂ
ਚੱਲ ਚੱਕ ਬੋਰਾ, ਤੂੰ ਇੱਥੇ ਖਲੋਤਾ ਕੀ ਕਰਦਾ?
ਕਰਦੇ ਹਾਂ ਕੰਮ ਸ਼ੁਰੂ ਖਾਦ ਪਾਉਣ ਦਾ। ਮੋਦੀ ਸਰਕਾਰ ਸੀ ਜਾਂਦਾ ਆਪੇ ਹੀ।
ਚੁਕਾਉਣਾ ਮੈਂ ਆ ਮੋਦੀ ਨੇ ਤੂੰ ਵੀ ਰੱਖ ਦੇ ਬੋਰਾ ਚੁੱਕ।
ਚੱਲ ਯਾਰ।
ਨਹੀਂ ਚਾਰਜ ਲੈ ਕੇ
ਹੁਣ ਕਰਦੇ ਹਾਂ ਖਾਦ ਪਾਉਣੀ ਸ਼ੁਰੂ।
ਆਹ ਦੁਕਾਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਖਾਦ ਪਾਉਣੀ ਸ਼ੁਰੂ ਕਰਨ ਲੱਗੇ ਆ ਦੇਸ ਵਾਲੇ ਘੇਰੇ ਦੇ ਵਿੱਚ। ਅੱਜ ਕਣਕ ਪੱਚੀਆਂ ਕੁ ਦਿਨਾਂ ਦੀ ਹੋ ਗਈ ਆ, ਆਪਦੀ ਹੋ ਗਈ ਹੈ ਨਾ।
ਹੂੰ ਹੂੰ ਪੱਚੀ ਦਿਨ ਨਹੀਂ ਵੱਧ ਨਹੀਂ ਹੋ ਗਈ ਪੱਚੀ।
ਉਹ ਕਿੱਥੇ ਸੁੱਟਣਾ ਬੋਰੇ?
ਵੇਖੋ ਕਤਰਾ ਸਿੰਘ ਦਲੇਰ ਪੁੱਤ ਹੁਣੀ ਬੋਰੇ ਚੁੱਕੀ ਜਾਂਦੇ ਵੇ।
ਐ ਨੂੰ ਐ ਨੂੰ
ਹਾਂ, ਕਿਵੇਂ
ਵੇਖੀ ਕਰਾਂ।
ਚੁਕਾਓ ਚੁਕਾਓ ਵੀਰੇ, ਲਾ ਕੇ ਚੁਕਾਓ ਮੈਨੂੰ ਵੀ। ਤੁਸੀਂ ਨਾ ਚੁੱਕਣਾ, ਇਤਨੇ ਨਾ ਬੈਠੇ ਖਲੋਤੇ ਰਹੋ।
ਗੱਡੇ ਚੋਰ ਨੇ ਕਿੰਨੇ ਕਿੰਨੇ ਡੰਡੇ ਬੜੇ ਗੱਡੇ ਕਣਕ।
ਕਾਲੂ ਤਾਰ ਹੀ ਸੇ ਬਚ ਕੇ ਤਾਰਾਂ ਉਤਰੇ ਜਾਂਦੇ ਲੱਗੇ ਬੁਰੇ ਲੰਮੇ ਕਰਤੇ ਬਾ।
ਤੇ ਹੁਣ ਕਰਦੇ ਕੰਮ ਸ਼ੁਰੂ, ਖਾਦ ਖੁਦ ਪਾਉਂਦਾ ਵੇ। ਦਸ ਨੂੰ ਚੁੱਕਣੇ ਹੁਣ ਬੋਰੇ। ਆਪਣਾ ਦੇਸੇ ਵਾਲਾ ਫਾਰਮ। ਇੱਥੇ ਅੱਜ ਪਹਿਲੀ ਜਿਹੜੀ ਖਾਦ ਆਪਾਂ ਪਾਉਣ ਲੱਗੇ ਹਾਂ, ਅੱਜ ਪਹਿਲੀ ਯੂਰੀਆ। ਤੇ ਇਹ ਕਣਕ ਆਪਾਂ ਬੀਜੀ ਸੀ ਜ਼ੀਰੋ ਡਰਿਲ ਦੇ ਨਾਲ, ਬਹੁਤ ਸੋਹਣੀ ਕਣਕ ਆ। ਕੀ ਗੱਲ ਆ, ਚੁੱਕਦੇ ਨੂੰ ਬੋਰਾ? ਤੈਨੂੰ ਕੀ ਗੱਲ ਆ?
ਚੁੱਕੋ ਆਇਓ।
ਗੱਡੀ ਤੇ ਫੋਰਚੂਨਰ ਲੈਣੀ ਤੇ ਬੋਰੇ ਵਾਰੀ ਕਹਿੰਦਾ ਤੂੰ ਆ ਗਈ। ਗੱਡੀ ਤੇ ਕਹਿੰਦਾ ਫੋਰਚੂਨਰ ਲੈਣੀ ਆ ਤੇ ਬੋਰਾ ਮੈਨੂੰ ਚੁਕਾਉਣਾ।
ਸਰਦਾਰ ਬੰਦੇ ਨੂੰ ਚੁੱਕ ਦਿੰਦੇ।
ਰਾਜੂ ਕਿੱਡਾ ਕੁੱਤਾ ਤੇਰੇ ਰੋਟੀ ਲੈ ਕੇ ਆ ਗਿਆ।
ਆਹ ਉਹਨਾਂ ਨੇ ਇਹਨੂੰ ਪਿਆ ਹੋਇਆ।
ਚੱਲ ਚੁਕਾ ਯਾਰ ਬੋਰਾ, ਫਿਰ ਵੇਖੀ ਜਾਊ।
ਉਹ ਵੀਡੀਓ ਕਰਦੀ ਵਿੱਚ ਫੋਰਚੂਨਰ ਦੇ ਨਾਲ।
ਚੱਲ ਚੁਕਾ।
ਪਹਿਲਾਂ ਜ਼ਿਕਰ ਕਰਤਾ ਤੇ।
ਚੱਲ ਚੁਕਾ।
ਲਓ ਜੀ, ਪ੍ਰਸ਼ਾਦਾ ਸੰਗੋ ਛਕੋ।
ਹੁਣ ਛਕ ਲੱਗੇ ਗੱਫਾ ਪਾਣੀ।
ਪ੍ਰਸ਼ਾਦਾ ਪਾਣੀ ਚੱਲ ਪਿਆ।
ਖੀਰੇ ਤੇ ਗੰਢੇ ਤੇ ਹਰੀਆਂ ਮਿਰਚਾਂ। ਸਹੂਲਤਾਂ ਸਹੂਲਤਾਂ ਸਾਰੀਆਂ ਨਾਲ ਦਿੰਦੇ ਆਪਾਂ। ਹਾਂ ਬਾਊ, ਤੂੰ ਵੀ ਫੜ ਲੈ ਗੋਲੀ ਗੋਲੀ ਬਹਿ ਗਿਆ ਪਰੇ। ਕਿੱਚ ਖਾਣੀ ਆ?
ਆ ਲੈ।
ਪਾਣੀ ਤੇ ਮਾਰ ਲਾ ਉਹਨੂੰ।
ਇਹ ਥੋੜੀ ਕੰਮ ਕੰਮ ਹੈ, ਰੋਟੀ ਦੇ ਦੀ ਦਾਲ ਨਾਲ ਤੇ ਆਪ ਦਹੀਂ ਨਾ ਖਾਈ। ਹਰ ਜਿਹੜੀ ਚੀਜ਼ ਅਸੀਂ ਖਾਣੀ ਉਹ ਦਈਦੀ ਨਾਲ ਬੰਦਿਆਂ ਨੂੰ। ਇਹਦੀਆਂ ਵਾਸਤੇ ਕੰਮ ਹੈ ਵਾਸਤੇ ਉਹ ਪਲਾਸਟਿਕ ਦੇ ਗਲਾਸ ਲੈ, ਉਹਦੇ ਵਾਸਤੇ ਦੂਜੇ ਲੈ।
ਆ ਮੋਦੀ ਚਾਰ।
ਹਰ ਚੀਜ਼ ਸਲਾਦ ਵੇਖੋ, ਹਰ ਸਲਾਦ ਦਿੰਦੇ ਆ। ਹਰੀ ਮਿਰਚ, ਖੀਰਾ, ਹਰ ਚੀਜ਼ ਤਿਆਰ ਆ।
ਮਿਰਚ ਦੇ, ਮੋਦੀ ਮਿਰਚ ਮੰਗਦਾ।
ਮਿਰਚ ਲੈਣੀ ਆ?
ਆਹ, ਮਿਰਚ ਮੰਗਦਾ।
ਅੱਛਾ।
ਹਰੀ ਮੰਗਦਾ।
ਹੂੰ।
ਲਓ ਜੀ, ਸਾਡੇ ਬੰਦੇ ਹਰੀਆਂ ਮਿਰਚਾਂ ਮੰਗਦੇ ਆ। ਹੂੰ।
ਰੱਖੇ ਮਿਰਚ ਇੱਕ।
ਪਾਉ ਔਖਾ ਤੇਰਾ, ਚਾਰ ਪੰਜ ਬੰਦੇ ਦੇ ਸਰਾਣੇ ਖਲੋਤੇ ਬ- ਬੋਰੇ ਖੋਲਣ ਦੇ।
ਮੋਦੀ ਟੱਕਰ ਕੇ।
ਟਾਈਮ ਨਾ ਖਰਾਬ ਕਰ ਬੰਦਿਆਂ ਦਾ। ਮੋਦੀ ਕਿੱਥੋਂ ਦੇ ਬੋਰੇ ਖੋਲੀ ਆ ਗਏ ਸਾਰੇ ਤੂੰ?
ਆ ਟੱਕਰ ਕੇ ਡਰਮੀ ਨਾਲ।
ਦੱਸ ਕਿਆ ਉਹਨੂੰ ਕਿ ਨਹੀਂ? ਉਹਨੇ ਸਾਰਾ ਪਾਣੀ ਰੋੜੀ ਖਾਣਾ ਕੰਜਰ ਦੇ ਨੇ। ਉਹਨੇ ਮੂੰਹ ਤੋਂ ਹੀ ਜਾਣਾ, ਹੋਰ ਨਹੀਂ ਕੋਤੇ ਨੇ ਕਰ ਲਾ ਕਰ ਲਾ ਕਰੀ ਨਾ ਤੇ ਬੈਠੇ ਨੇ।
ਉਹ ਜੇ ਗਾਲਾਂ ਖਾ ਗਈ
ਉਹਨੇ ਕੀ ਕਰਨਾ ਵੇਲੇ ਨੇ ਡਰਮ ਚਕਾ ਦੇਣੀ, ਉਹ ਬੇਰੀ ਲੱਗ ਚੱਲ।
ਉਹਨੂੰ ਦੱਸ ਕੇ ਸਾਰੇ ਬੋਰੇ ਖੋਲੀ ਆ ਗਏ। ਹੁਣ ਇਹਦਾ
ਕਿਆ ਗਾਣਾ ਸੱਚ।
ਹੁਣ ਕਿੰਨਾ ਟਾਈਮ ਖਰਾਬ ਹੁੰਦਾ ਇਤਰਾ ਵੇ। ਹੁਣ ਮੈਂ ਉਹਨੂੰ ਦੋ ਬੋਰੇ।
ਜਿੰਨੇ ਖੋਲ ਲਿਆ ਨੂੰ ਪਾਉਣਾ ਤਗੜਾ ਪੈਣਾ ਜਿੰਨੇ ਨੇ ਖੋਲਤੇ ਆ। ਦੋ ਮਿੰਟ ਨੂੰ ਲੱਤਾਂ ਲੱਤਾਂ ਉਹਦੇ ਲਾਗੇ ਖੋਲ ਲਓ ਨਾ ਕਰੀ।
ਲੱਤਾਂ ਲੱਤਾਂ ਉਹ ਕਹਿੰਦਾ ਸੈੱਟ ਕਰ ਲਓ।
ਆਖਰ ਨਜ਼ਾਰੇ ਹੀ ਅੱਜ ਤੇ, ਅੱਜ ਤੇ ਨਜ਼ਾਰੇ ਆਉਣੇ ਅੱਜ ਤੇ।
ਇਹ ਲੱਤਾਂ ਤੇਲ ਲਾਓ ਕਹਿੰਦਾ ਤੁਸੀਂ।
ਓਏ ਬਸ ਕਰ।
ਲਓ ਜੀ, ਖਾਦ ਦਾ ਕੰਮ ਚੱਲਦਾ ਪੂਰੇ ਜੋਰਾਂ ਸ਼ੋਰਾਂ ਦੇ ਨਾਲ, ਛੇ ਬੰਦੇ ਅਸੀਂ ਪੂਰੇ। ਤੇ ਹੁਣ ਇੱਕ ਘੰਟੇ ਦੇ ਵਿੱਚ, ਇੱਕ ਘੰਟਾ ਤੇ ਦਸ ਮਿੰਟ, ਚੌਵੀ ਬੋਰੇ ਜਿਹੜੇ ਖਿਲਾਰਤੇ ਅਸੀਂ। ਹੁਣ ਦੂਜੇ ਖੇਤ ਵਿੱਚ ਜਾਂਦੇ ਹਾਂ, ਇੱਕ ਛੋਟੀ ਜਿਹੀ ਮਾਰਦੇ ਹਾਂ ਬ੍ਰੇਕ ਚਾਹ ਪਾਣੀ ਵਾਸਤੇ। ਚਾਹ ਪੀ ਕੇ ਤੇ ਫਿਰ ਮਹਿੰਦਰ ਸਾਹਿਬ ਮੈਂ ਗਿਆ। ਚਲੋ ਹੁਣ ਚਾਹ ਪਾਣੀ ਪੀਂਦੇ ਹਾਂ। ਪਹੁੰਚ ਗਏ ਆਪਾਂ ਦੂਜੇ ਖੇਤਾਂ ਦੇ ਵਿੱਚ ਤੇ ਮਸ਼ੀਨਾਂ ਆਪਣੀਆਂ ਜਾਂਦੀਆਂ ਬੁਰੇ ਲਾ ਲਾ ਕੇ। ਇੱਕ ਮਸ਼ੀਨ, ਦੂਜੀ, ਤੀਜੀ, ਚੌਥੀ, ਪੰਜਵੀਂ, ਮਗਰ ਆਪਾਂ ਝੋਲੀਆਂ ਸਾਰੀਆਂ। ਤੇ ਕੰਮ ਅੱਜ ਪੂਰੇ ਜੋਰਾਂ ਸ਼ੋਰਾਂ ਨਾਲ ਚੱਲਣ ਡਿਆ ਖਾਦ ਦਾ। ਅੱਜ ਚਾਲੀ ਬੋਰੇ ਜਿਹੜੇ ਖਾਦ ਦੇ ਅੱਜ ਪਾ ਦੇਣੇ ਪੂਰੇ। ਬਾਈ ਇੱਥੋਂ ਇੱਥੋਂ ਵਾਲਾ ਪਾ ਕੇ ਤੇ ਫਾਈਨਲ ਹੋ ਜਾਣਾ। ਚਾਲੀ ਬੋਰੇ ਅੱਜ ਖਾਦ ਦੇ, ਛੇ ਬੰਦੇ। ਬੜਾ ਵਧੀਆ ਕੰਮ ਜਿਹੜਾ ਤਰ੍ਹਾਂ ਉਹ ਉਹਦਾ ਦੇ ਮਸ਼ੀਨ ਵੀ ਆਪਣੇ ਕੋਲ ਹੈਗੀ ਖਾਦ ਪਾਉਣ ਨੂੰ, ਪਰ ਹੱਥਾਂ ਨਾਲ ਅਸੀਂ ਪਹਿਲੀ ਖਾਦ ਹੱਥਾਂ ਨਾਲ ਪਾ ਦਿੰਦੇ ਹਾਂ, ਜਿਹੜੀ ਦੂਜੀ ਖਾਦ ਉਹ ਫਿਰ ਟਰੈਕਟਰ ਨਾਲ ਪਾਵਾਂਗੇ ਜਦੋਂ ਕਣਕ ਸਾਰੇ ਨੂੰ ਪਾਣੀ ਲੱਗ ਜੂਗਾ। ਤੇ ਕਣਕਾਂ ਬਹੁਤ ਸੋਹਣੀਆਂ, ਸਾਰੇ ਗਿੱਲੇ ਗੁੱਲੇ ਮਾਰੇ ਅੱਜ। ਕਣਕਾਂ ਵਧੀਆ ਇਕਸਾਰ, ਕਾਲੀਆਂ ਸ਼ਾਹ। ਇਹ ਕਣਕ ਆਪਣੀ ਹੋ ਗਈ ਜੀ ਅੱਜ ਪੂਰੇ ਬਾਈਆਂ ਦਿਨਾਂ ਦੀ। ਤੇ ਇਹਨੂੰ ਹੁਣ ਆਪਾਂ ਜਿਹੜੀ ਪਹਿਲੀ ਖਾਦ ਪਾਈ ਅੱਜ ਬਾਈਆਂ ਦਿਨਾਂ ਤੇ। ਇਹਨੂੰ ਅਜੇ ਆਪਾਂ ਪਾਣੀ ਨਹੀਂ ਲਾਉਣਾ ਕਿਉਂਕਿ ਥੱਲੇ ਬਹੁਤ ਜ਼ਿਆਦਾ ਗਿੱਲਾ ਕਣਕ ਦੇ ਵਿੱਚ ਜੀ। ਸਾਰਾ ਕੰਮ ਹੋ ਗਿਆ ਇੱਥੋਂ ਫਾਈਨਲ। ਹੁਣ ਚੱਲਦੇ ਹਾਂ ਘਰ ਨੂੰ। ਟਾਈਮ ਨਾਲ ਮੋਰਚਾ ਜਿੱਤ ਲਿਆ ਜਵਾਨਾਂ ਨੇ ਅੱਜ।
ਆ ਆਪਣੇ ਇੱਕ ਬੰਦੇ ਨੇ ਪਾਣੀ ਜ਼ਿਆਦਾ ਲਾ ਬੈਠਾ ਕਣਕ ਨਿੱਕੀ ਨੂੰ, ਸਾਰੀ ਕਣਕ ਖੱਟੀ ਹੋ ਗਈ ਆ। ਤੇ ਹੁਣ ਜਵਾਨ ਲੱਗਾ ਖਾਦ ਪਾਉਣ ਦਾ, ਦੋ ਦੋ ਬੜਾ ਕੰਮ ਖਰਾਬ ਆ। ਕਣਕ ਨਿੱਕੀ ਸੀ ਤੇ ਪਾਣੀ ਲਾ ਬੈਠਾ ਪਹਿਲਾਂ ਜ਼ਿਆਦਾ। ਹੁਣ ਆਪਾਂ ਜਾਂਦੇ ਆ ਆਪਣੇ ਘਰ ਨੂੰ, ਖਾਦ ਦਾ ਕੰਮ ਗਿਆ ਨਿਬੜ। ਹੁਣ ਆਪਾਂ ਜੀ ਪਹੁੰਚ ਚੁੱਕੇ ਆ ਆਪਣੀ ਹਵੇਲੀ ਵਿੱਚ, ਖਾਦ ਪਾ ਕੇ ਸਾਰਾ ਕੰਮ ਕੁਮ ਗਿਆ ਨਿਬੜ। ਤੇ ਹੁਣ ਆਪਾਂ ਪਹੁੰਚ ਗਏ ਆਪਣੇ ਸ਼ੈੱਡ ਦੇ ਵਿੱਚ। ਹੁਣ ਮੱਝਾਂ ਦੀ ਚਵਾਈ ਕਰਦੇ ਆ। ਅੰਦਰ ਆਪਣੀ ਰਾਣੀ, ਰਾਣੀ ਸੁੰਦਰਾ ਵੀ ਠੰਡ ਹੋ ਗਈ, ਇਹਨੂੰ ਕਰਦੇ ਅੰਦਰ ਇਹਨੂੰ ਹੁਣ। ਰਾਣੋ, ਰਾਣੀ ਸੁੰਦਰਾ। ਧੋਣਾ ਨਹਾ ਧੋ ਕੇ, ਹੁਣ ਨਹਾ ਧੋ ਕੇ ਮਾਰਦੇ ਆ ਰੈਸਟ ਤੇ ਤੁਹਾਨੂੰ ਮਿਲਦੇ ਆ ਸਵੇਰੇ। ਅੱਜ ਦਾ ਵਲੌਗ ਆਪਣਾ ਹੋ ਗਿਆ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।